ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ ਤੇ YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਕਣਕ ਦੀ ਜੀ ਪੱਕਣ ਦਾ ਸਮਾਂ ਨੇੜੇ ਆ ਰਿਹਾ ਹੈ ਤੇ ਲਗਭਗ ਦੋ ਮਹੀਨੇ ਤੱਕ ਜਿਹੜੇ ਕਣਕ ਆ ਕਟਾਈ ਸ਼ੁਰੂ ਹੋ ਜਾਊਗੀ, ਤੇ ਇਸ ਵੇਲੇ ਕਿਸਾਨਾਂ ਨਾਲ ਇੱਕ ਇਹ ਜਾਣਕਾਰੀ ਫਿਰ ਸਾਂਝੀ ਕਰ ਦਈਏ ਕਿ ਇਸ ਸਾਲ ਕਿਸਾਨਾਂ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਕੀ ਸਰਕਾਰੀ ਰੇਟ ਆ ਜਿਹੜਾ ਮੰਡੀਆਂ ਦੇ ਵਿੱਚ ਕਣਕ ਦਾ ਮਿਲੇਗਾ, ਤੇ ਇਸ ਤੋਂ ਇਲਾਵਾ ਕੁਝ ਹੋਰ ਮੁੱਖ ਫਸਲਾਂ ਹੋਣਗੀਆਂ ਜਿਹੜੀਆਂ ਹਾੜੀ ਦੀਆਂ, ਉਹਨਾਂ ਦੇ ਕੀ ਰੇਟ ਨੇ ਜਿਹੜੇ ਸਰਕਾਰ ਵੱਲੋਂ ਮਿੱਥੇ ਗਏ ਨੇ। ਇਹਦੇ ਵਿੱਚ ਆਪਾਂ ਸਰ੍ਹੋਂ ਦੀ ਗੱਲ ਕਰਾਂਗੇ, ਬਾਕੀ ਛੋਲਿਆਂ ਦੀ ਲੈ ਕੇ ਮਸਰੀ ਦੀ। ਸੋ ਇਹ ਸਾਰੀ ਜਿਹੜੀ ਲਿਸਟ ਆ ਜਿਹਦੇ ਵਿੱਚ ਵੱਖ-ਵੱਖ ਹਾੜੀ ਦੀਆਂ ਫਸਲਾਂ ਦੇ ਰੇਟ ਦਿੱਤੇ ਗਏ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਮੁੱਖ ਫਸਲ ਜਿਹੜੀ ਕਣਕ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਕਣਕ ਦਾ ਰੇਟ ਸੀਗਾ ਉਹ ਚੌਵੀ ਸੌ ਪੱਚੀ ਰੁਪਏ ਸੀਗਾ, ਤੇ ਇਸ ਸਾਲ ਇੱਕ ਸੌ ਸੱਠ ਰੁਪਏ ਦਾ ਵਾਧਾ ਹੋ ਕੇ ਪੱਚੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਸਰਕਾਰੀ ਰੇਟ ਆ ਉਹ ਮੰਡੀਆਂ ਦੇ ਵਿੱਚ ਵਿਕੇਗਾ, ਇਸ ਤੋਂ ਘੱਟ ਨਹੀਂ ਵਿਕੇਗਾ। ਜੇਕਰ ਕੁਝ ਪ੍ਰਾਈਵੇਟ ਅਦਾਰੇ ਇਸ ਤੋਂ ਉੱਪਰ ਵੀ ਦਸ ਵੀਹ ਰੁਪਏ ਲੈ ਸਕਦੇ ਨੇ ਜੇਕਰ ਕਣਕ ਦੀ ਮੰਗ ਆਉਂਦੇ ਸਮੇਂ ਦੇ ਵਿੱਚ ਵੱਧਦੀ ਹੈ। ਉਸ ਤੋਂ ਇਲਾਵਾ ਜੌਂ ਦੀ ਗੱਲ ਕਰੀਏ ਤਾਂ ਜੌਂ ਦੇ ਰੇਟ ਦੇ ਵਿੱਚ ਵੀ ਇੱਕ ਸੌ ਸੱਤਰ ਰੁਪਏ ਦਾ ਵਾਧਾ ਹੋਇਆ। ਪਿਛਲੇ ਸਾਲ ਉੱਨੀ ਸੌ ਅੱਸੀ ਰੁਪਏ ਰੇਟ ਸੀ ਤੇ ਇਸ ਸਾਲ ਜਿਹੜਾ ਰੇਟ ਆ ਇੱਕੀ ਸੌ ਪੰਜਾਹ ਰੁਪਏ ਹੈ। ਛੋਲਿਆਂ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਜਿਹੜਾ ਰੇਟ ਸੀਗਾ ਛਪੰਜਾ ਸੌ ਪੰਜਾਹ, ਦੋ ਸੌ ਪੱਚੀ ਰੁਪਏ ਦਾ ਵਾਧਾ ਹੋ ਕੇ ਅਠਵੰਜਾ ਸੌ ਪਝੱਤਰ ਰੁਪਏ ਰੇਟ ਰੱਖਿਆ ਗਿਆ ਹੈ। ਮਸਰੀ ਦਾ ਜਿਹੜਾ ਰੇਟ ਹੈ ਦਾਲਾਂ ਦਾ ਉਹ ਸੱਤ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਹੈ। ਅਤੇ ਉਸ ਤੋਂ ਇਲਾਵਾ ਸਰ੍ਹੋਂ ਦੀ ਗੱਲ ਕਰੀਏ ਤਾਂ ਸਰ੍ਹੋਂ ਦਾ ਜਿਹੜਾ ਸਰਕਾਰੀ ਰੇਟ ਹੈ ਉਹ ਬਾਹਠ ਸੌ ਰੁਪਏ ਕੁਆਂਟਲ।